ਅੱਜ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ ਵਲੋ ਕੰਪਨੀ ਬਾਗ ਵਿਖੇ ਬਿਤੀ ਰਾਤ ਇੱਕ ਇਲੈਕਸ਼ਨ ਮੀਟਿੰਗ ਕੀਤੀ ਗਈ, ਜਿਸ ਵਿੱਚ ਸੁਮੀਤ ਪੁਰੀ ਨੂੰ ਪ੍ਰੈਜ਼ੀਡੈਂਟ ਅਤੇ ਸੰਜੀਵ ਜੈਨ ਨੂੰ ਸੈਕਟਰੀ ਤੇ ਵਿਨੋਦ ਮਹਾਜਨ ਨੂੰ ਫੈਨੇਸ ਸੈਕਟਰੀ ਨਿਯੁਕਤ ਕੀਤਾ ਗਿਆ। ਇਸ ਮੌਕੇ ਤੇ ਗੋਪਾਲ ਕਿਸ਼ਨ ਕਾਲੀਆ ਨੇ ਟੀਮ ਦੇ ਨਵੇਂ ਮੈਂਬਰਾਂ ਨੂੰ ਮੁਬਾਰਕਬਾਦ ਦਿੱਤੀ ਤੇ ਸੰਸਥਾ ਲਈ ਹੋਰ ਵੀ ਚੰਗੇ ਕੰਮ ਕਰਨ ਲਈ ਕਿਹਾ। ਸੰਸਥਾ ਦੇ ਨਵੇਂ ਮੈਂਬਰ ਸੁਮੀਤ ਪੁਰੀ ਤੇ ਸੰਜੀਵ ਜੈਨ ਨੇ ਵੀ ਸੰਸਥਾ ਦੇ ਸਾਰੇ ਮੈਂਬਰਾਂ ਦਾ ਧੰਨਵਾਦ ਕੀਤਾ। ਇਸ ਮੀਟਿੰਗ ਵਿੱਚ ਪਰਿਸ਼ਦ ਦੇ ਸਾਰੇ ਮੈਂਬਰਾਂ ਨੇ ਹਿੱਸਾ ਲਿਆ। ਪੱਤਰਕਾਰ ਮਨਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
मेरा नाम सुमित पुरी और आज मुझे आशीर्वाद मिला है, भारत विकास परिषद मेन के प्रेसिडेंट बनाया है, आज नॉमिनेट किया था और सभी ने सहमति से, सर्वसहमति से मुझे बनाया है और मैं पूरा प्रयत्न करूंगा सारा साल बहुत अच्छे तरीके से जिस तरह की इसकी गरिमा है उसको और बढ़ाने का पूरा प्रयत्न रहेगा मेरी तरफ से और मेरी टीम की तरफ से। और मेरे साथ संजीव जी हैं, दोनों हम लोग साथ अच्छी एक टीम बनाकर, एक पूरी टीम बनाकर इसके लिए सारा साल बहुत मेहनत करेंगे।
ਮੇਰਾ ਨਾਮ ਸੰਜੀਵ ਜੈਨ ਹੈ ਜੀ। ਅੱਜ ਦੇ ਦਿਨ ਸਰਵਿਸ ਕਲੱਬ ਦੇ ਵਿੱਚ ਯੂਨੈਨਿਮਸਲੀ ਮੈਨੂੰ ਇਹਨਾਂ ਨੇ ਜਨਰਲ ਸੈਕਟਰੀ ਦਾ ਚਾਰਜ ਦਿੱਤਾ ਇਹਨਾਂ ਨੇ। ਮੈਂ ਔਰ ਮੇਰੀ ਟੀਮ, ਮੇਰੀ ਟੀਮ ਦੇ ਵਿੱਚ ਮੇਰੇ ਪ੍ਰਧਾਨ ਜਿਹੜੇ ਸੁਮਿਤ ਪੁਰੀ ਜੀ ਔਰ ਮੇਰੇ ਸੈਕਟਰੀ ਜਿਹੜੇ ਵਿਨੋਦ ਮਹਾਜਨ ਜੀ ਹੈਗੇ ਆ, ਅਸੀਂ ਸਾਰੇ ਮਿਲ ਕੇ ਇਹਨੂੰ ਇੱਕ ਨੈਕਸਟ ਲੈਵਲ ਤੱਕ ਇਹਨੂੰ ਲੈ ਕੇ ਜਾਵਾਂਗੇ, ਨੈਕਸਟ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ। ਆਪਣੇ ਵੱਲੋਂ ਪੂਰੀ ਪੂਰੀ ਕੋਸ਼ਿਸ਼ ਹੈ ਔਰ ਅਸੀਂ ਸਾਰੇ ਮੈਂਬਰਸ ਨੂੰ ਕਿਹਾ ਕਿ ਆਪਣਾ ਆਸ਼ੀਰਵਾਦ ਸਾਡੇ 'ਤੇ ਬਣਾਈ ਰੱਖੋ ਤਾਂ ਕਿ ਅਸੀਂ ਵੱਧ ਤੋਂ ਵੱਧ ਇਸ ਸੰਸਥਾ ਵਿੱਚ ਕੰਮ ਕਰ ਸਕੀਏ। Thank you.
ਮੇਰਾ ਨਾਮ ਗੋਪਾਲ ਕ੍ਰਿਸ਼ਨ ਕਾਲੀਆ ਜੀ, ਮੈਂ ਭਾਰਤ ਵਿਕਾਸ ਪਰਿਸ਼ਦ ਅੰਮ੍ਰਿਤਸਰ ਮੇਨ ਦਾ ਅਧਿਅਕਸ਼ ਹਾਂ ਤੇ 31 ਮਾਰਚ ਨੂੰ ਮੈਂ ਔਰ ਮੇਰੀ ਟੀਮ, ਜਿਹਦੇ ਵਿੱਚ ਆਪਣਾ ਸੈਕਟਰੀ ਅਸ਼ੋਕ ਧਵਨ ਜੀ ਔਰ ਟ੍ਰੇਜ਼ਰਰ ਆਪਣਾ ਵਿਨੋਦ ਮਹਾਜਨ ਜੀ ਹੈਗੇ ਸੀ, ਸਾਡੀ ਜਿਹੜੀ ਟਰਮ ਹੈ 2 ਸਾਲ ਦੀ, 31 ਮਾਰਚ ਨੂੰ ਪੂਰੀ ਹੋ ਰਹੀ ਹੈ। ਉਹਦੇ ਸੰਦਰਭ ਦੇ ਵਿੱਚ ਅਸੀਂ ਸਰਵਿਸ ਕਲੱਬ ਦੇ ਵਿੱਚ ਅੱਜ ਇਲੈਕਸ਼ਨ ਦੀ ਮੀਟਿੰਗ ਰੱਖੀ ਸੀ ਔਰ ਅਸੀਂ ਨਵੀਂ ਟੀਮ ਚੁਣੀ ਹੈ। ਆਪਣਾ ਨਵੀਂ ਟੀਮ ਦੇ ਵਿੱਚ ਪ੍ਰਧਾਨ ਆਪਣਾ ਸੁਮਿਤ ਪੁਰੀ ਜੀ, JJS innovation ਵਾਲੇ, ਔਰ ਆਪਣਾ ਸੈਕਟਰੀ ਹੈ ਸੰਜੀਵ ਜੈਨ ਜੀ, ਇਹਨਾਂ ਨੂੰ ਚੁਣਿਆ ਗਿਆ ਹੈ। ਇਹਨਾਂ ਦਾ ਮੈਡੀਸਨ ਦਾ ਕੰਮ ਹੈ ਆਪਣਾ। ਔਰ ਜਿਹੜੇ ਫਾਈਨਾਂਸ ਸੈਕਟਰੀ ਹੈ, ਉਹ ਉਹੀਓ ਕੰਟੀਨਿਊ ਕਰਨਗੇ, ਵਿਨੋਦ ਮਹਾਜਨ ਜੀ। ਉਹ ਅੱਜ ਮੌਜੂਦ ਨਹੀਂ, ਉਹ ਕਿਸੇ ਵਜ੍ਹਾ ਨਾਲ ਉਹ ਗਏ ਹੋਏ, ਬੰਬੇ ਗਏ ਹੋਏ ਹੈ। ਤੇ ਇਹ ਨਵੀਂ ਟੀਮ ਨੂੰ ਸਾਰਿਆਂ ਨੇ ਯੂਨੈਨਿਮਸਲੀ ਚੁਣਿਆ ਔਰ ਨਵੀਂ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਵਧਾਈਆਂ ਤੇ ਪਰਮਾਤਮਾ ਕਰੇ ਕਿ ਇਹ ਅੱਜ ਤੱਕਨ ਜਿੰਨਾ ਵੀ ਕੰਮ ਹੋਇਆ ਵਧੀਆ ਤੋਂ ਵਧੀਆ, ਉਸ ਤੋਂ ਵੀ ਵਧੀਆ ਕੰਮ ਕਰਨ ਵਾਸਤੇ ਠਾਕੁਰ ਜੀ ਇਹਨਾਂ ਨੂੰ ਸਕਸ਼ਮ ਬਣਾਉਣ। ਔਰ ਸਾਨੂੰ ਬੜੀ ਉਮੀਦ ਹੈ ਕਿ, ਮੈਨੂੰ ਬੜੀ ਉਮੀਦ ਹੈ, ਸਾਨੂੰ ਸਾਰਿਆਂ ਨੂੰ ਬੜੀ ਉਮੀਦ ਹੈ ਕਿ ਇਹ ਜਿਹੜੀ ਯੁਵਾ ਟੀਮ ਹੈ, ਬਹੁਤ ਚੰਗਾ ਕੰਮ ਕਰੇਗੀ ਤੇ ਇਹਨਾਂ ਨੂੰ ਪਿਆਰ ਭਰੀਆਂ ਸ਼ੁਭਕਾਮਨਾਵਾਂ। Thank you. ਜੈ ਹਿੰਦ।